ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਖੋਏ ਦਾ ਹਲਵਾ, ਜੋ ਕਿ ਇੰਨੇ ਦਿਨੀ ਬਹੁਤ ਜ਼ਿਆਦਾ ਮਸ਼ਹੂਰ ਹੋ ਰਿਹਾ ਤੇ ਬਹੁਤ ਜ਼ਿਆਦਾ ਇਸ ਦੀ ਰੈਸਿਪੀ ਚ ਵਾਇਰਲ ਚੱਲਦੀ ਹੈ। ਤੇ ਇਹ ਬਣਾਉਣ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਅਸੀਂ ਤੁਹਾਨੂੰ ਇਹ ਹਲਵਾ ਬਿਨਾਂ ਪਾਣੀ ਦੀ ਇੱਕ ਵੀ ਬੂੰਦ ਤੋਂ ਬਣਾਉਣਾ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਇਸ ਨੂੰ ਬਿਲਕੁਲ ਪਾਣੀ ਨਾ ਪਾ ਕੇ ਬਣਾ ਸਕਦੇ ਹੋ ਤੇ ਇਸ ਦੇ ਵਿੱਚ ਕੋਈ ਖੋਪਾ ਵਗੈਰਾ ਇਹ ਚੀਜ਼ਾਂ ਪਾਉਣ ਦੀ ਵੀ ਖਾਸ ਜ਼ਰੂਰਤ ਨਹੀਂ ਹੁੰਦੀ। ਇਹ ਹਲਵਾ ਵੈਸੇ ਹੀ ਬਹੁਤ ਟੇਸਟੀ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਅਸੀਂ ਕੜਾਹੀ ਦੇ ਵਿੱਚ ਘੀ ਲੈ ਲੈਣਾ, ਘੀ ਨੂੰ ਚੰਗੀ ਤਰ੍ਹਾਂ ਗਰਮ ਕਰਨਾ। ਜਦੋਂ ਵੀ ਤੁਸੀਂ ਹਲਵਾ ਜਾਂ ਕੋਈ ਵੀ ਮਿਠਾਈ ਘਰ ਦੇ ਵਿੱਚ ਬਣਾਉਂਦੇ ਹੋ ਤਾਂ ਯਾਦ ਰੱਖੋ ਕਿ ਉਸ ਦੇ ਵਿੱਚ ਅਸੀਂ ਦੇਸੀ ਘਿਓ ਦਾ ਹੀ ਇਸਤੇਮਾਲ ਕਰਨਾ ਹੈ, ਦਸੌਰੂ ਘੀ ਵਗੈਰਾ ਦਾ ਇਸਤੇਮਾਲ ਅਸੀਂ ਨਹੀਂ ਕਰਨਾ। ਫਿਰ ਅਸੀਂ ਇਸ ਦੇ ਵਿੱਚ ਆਟਾ ਤੇ ਮੈਦਾ ਮਿਕਸ ਕਰਕੇ ਲਿਆ ਹੈ, ਇਸ ਨੂੰ ਅਸੀਂ ਘੀ ਦੇ ਵਿੱਚ ਪਾ ਦਿੱਤਾ ਤੇ ਇਸ ਦਾ ਅਸੀਂ ਥੋੜ੍ਹਾ ਜਿਹਾ ਕਲਰ ਚੇਂਜ ਕਰਾਂਗੇ। ਜਦੋਂ ਅਸੀਂ ਘਿਓ ਦੇ ਵਿੱਚ ਆਟਾ, ਮੈਦਾ ਜਾਂ ਬੇਸਣ ਕੁਝ ਵੀ ਪਾਉਂਦੇ ਹਾਂ ਤਾਂ ਸਾਨੂੰ ਜਿਹੜਾ ਸਾਡਾ ਖੁਰਚਣਾ ਜਾਂ ਕੜਛੀ ਉਹ ਬਹੁਤ ਹੀ ਜਲਦੀ ਜਲਦੀ ਦੇ ਨਾਲ ਫੇਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਬਹੁਤ ਹਲਕਾ ਹਲਕਾ ਫੇਰਦੇ ਹਾਂ ਜਾਂ ਫਿਰ ਫੇਰਦੇ ਨਹੀਂ, ਇਸੇ ਤਰ੍ਹਾਂ ਰਹਿਣ ਦਿੰਦੇ ਹਾਂ, ਤਾਂ ਘੀ ਦੀਆਂ ਅਤੇ ਆਟੇ ਦੀਆਂ ਗੱਠਾਂ ਬਣ ਜਾਂਦੀਆਂ ਨੇ, ਜੋ ਗੱਠਾਂ ਅਸੀਂ ਹਲਵੇ ਦੇ ਵਿੱਚ ਬਿਲਕੁਲ ਨਹੀਂ ਪੈਣ ਦੇਣੀਆਂ। ਇਸ ਲਈ ਅਸੀਂ ਫਟਾਫਟ ਦੇ ਨਾਲ ਖੁਰਚਣਾ ਇਸ ਦੇ ਵਿੱਚ ਚਲਾਉਂਦੇ ਜਾਣਾ ਹੈ ਤੇ ਥੋੜ੍ਹਾ ਥੋੜ੍ਹਾ ਅਸੀਂ ਇਸ ਦਾ ਕਲਰ ਜਿਹਾ ਚੇਂਜ ਕਰ ਲਵਾਂਗੇ। ਬਹੁਤਾ ਅਸੀਂ ਇਸ ਨੂੰ ਰੈੱਡ ਵੀ ਨਹੀਂ ਕਰਨਾ ਤੇ ਬਹੁਤਾ ਅਸੀਂ ਇਸ ਨੂੰ ਵਾਈਟ ਵੀ ਨਹੀਂ ਰੱਖਣਾ, ਬਸ ਹਲਕਾ ਜਿਹਾ ਬਰਾਊਨ ਹੋਣ ਦੇਵਾਂਗੇ। ਅਸੀਂ ਇਸ ਹਲਵੇ ਨੂੰ ਬਣਾਉਂਦੇ ਸਮੇਂ ਇਸ ਵਿੱਚ ਇੱਕ ਗਲਤੀ ਕੀਤੀ ਗਈ, ਅਸੀਂ ਆਟੇ ਨੂੰ ਪੂਰਾ ਭੁੰਨਣ ਤੋਂ ਬਾਅਦ ਖੰਡ ਉਸ ਵਿੱਚ ਪਾਈ, ਜੋ ਕਿ ਖੰਡ ਦੇ ਖੁਰਨ ਵਿੱਚ ਬਹੁਤ ਜ਼ਿਆਦਾ ਦਿੱਕਤ ਆਈ ਤੇ ਖੰਡ ਸਾਡੀ ਪੂਰੀ ਤਰ੍ਹਾਂ ਨਹੀਂ ਖੁਰੀ। ਇਸ ਲਈ ਤੁਸੀਂ ਜਦੋਂ ਇਹ ਤੁਸੀਂ ਘੀ ਦੇ ਵਿੱਚ ਆਟਾ ਪਾਉਂਦੇ ਹੋ, ਥੋੜ੍ਹਾ ਜਿਹਾ ਗਰਮ ਹੋਣ 'ਤੇ ਹੀ ਤੁਸੀਂ ਇਸ ਵਿੱਚ ਖੰਡ ਐਡ ਕਰ ਦੇਣੀ ਹੈ, ਜੇਕਰ ਤੁਸੀਂ ਡਲੀਆਂ ਵਾਲੀ ਖੰਡ ਇਸ ਦੇ ਵਿੱਚ ਪਾ ਰਹੇ ਹੋ। ਜੇਕਰ ਤੁਸੀਂ ਬੂਰਾ ਖੰਡ ਇਸ ਦੇ ਵਿੱਚ ਪਾਉਣੀ ਹੈ ਤਾਂ ਉਹ ਤੁਸੀਂ ਕਦੋਂ ਵੀ ਪਾ ਸਕਦੇ ਹੋ, ਹਲਵਾ ਬਣਨ ਤੋਂ ਬਾਅਦ ਵੀ ਤੁਸੀਂ ਇਸ ਦੇ ਵਿੱਚ ਪਾ ਸਕਦੇ ਹੋ। ਤੇ ਵੇਖੋ ਜੀ, ਅਸੀਂ ਫੇਰਦੇ ਜਾ ਰਹੇ ਹਾਂ ਤੇ ਇਸ ਦਾ ਹਲਕਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗ ਗਿਆ। ਬਹੁਤ ਹੀ ਹਲਕਾ ਜਿਹਾ ਇਸ ਦਾ ਕਲਰ ਚੇਂਜ ਹੋਇਆ ਹੈ, ਬਟ ਅਸੀਂ ਇਸ ਦਾ ਕਲਰ ਸੋਹਣਾ ਜਿਹਾ ਕਰ ਲੈਣਾ ਹੈ, ਰੈੱਡ ਜਿਹਾ, ਕਿ ਵੇਖਣ ਵਿੱਚ ਸਾਡਾ ਹਲਵਾ ਕਾਫੀ ਸੋਹਣਾ ਜਿਹਾ ਲੱਗੇ।
ਵੇਖੋ ਜੀ, ਇਸ ਦਾ ਕਲਰ ਚੇਂਜ ਹੋ ਗਿਆ ਤੇ ਹੁਣ ਅਸੀਂ ਇਸ ਵਿੱਚ ਜੇਕਰ ਮਿੱਠਾ ਵਗੈਰਾ ਪਾਉਣਾ ਹੈ, ਖੰਡ ਵਗੈਰਾ, ਅਸੀਂ ਟੇਸਟ ਦੇ ਟੇਸਟ ਦੇ ਅਕੋਰਡਿੰਗ ਖੰਡ ਇਸ ਦੇ ਵਿੱਚ ਪਾ ਸਕਦੇ ਹਾਂ। ਤੁਸੀਂ ਚਾਹੋ ਤਾਂ ਇਸ ਨੂੰ ਸ਼ੱਕਰ, ਗੁੜ ਕੁਝ ਵੀ ਪਾ ਕੇ ਬਣਾ ਸਕਦੇ ਹੋ, ਜੋ ਤੁਹਾਨੂੰ ਮਿੱਠੇ ਵਿੱਚ ਚੰਗਾ ਲੱਗਦਾ ਹੈ। ਤੇ ਅਸੀਂ ਖੰਡ ਪਾ ਕੇ ਵੇਖੋ, ਅਸੀਂ ਕਾਫੀ ਬਣਨ ਤੋਂ ਬਾਅਦ ਇਸ ਵਿੱਚ ਖੰਡ ਪਾਈ ਤੇ ਖੰਡ ਸਾਡੀ ਜਿਹੜੀ ਆ ਉਹ ਖੁਰ ਨਹੀਂ ਰਹੀ। ਨਹੀਂ ਤਾਂ ਜੇਕਰ ਅਸੀਂ ਪਹਿਲਾਂ ਹੀ ਪਾ ਦਿੰਦੇ ਤਾਂ ਹੁਣ ਨੂੰ ਸਾਡੀ ਖੰਡ ਬਿਲਕੁਲ ਚੰਗੀ ਤਰ੍ਹਾਂ ਖੁਰੀ ਹੋਣੀ ਸੀ, ਪਤਾ ਵੀ ਨਹੀਂ ਲੱਗਣਾ ਸੀ ਕਿ ਆਟੇ ਦੇ ਵਿੱਚ ਖੰਡ ਹੈ ਜਾਂ ਨਹੀਂ। ਜੇਕਰ ਇਸ ਤਰ੍ਹਾਂ ਤੁਸੀਂ ਵੀ ਪਾਉਣਾ ਭੁੱਲ ਵਗੈਰਾ ਜਾਓ ਤਾਂ ਤੁਸੀਂ ਇਸ ਦੇ ਵਿੱਚ ਬੂਰਾ ਖੰਡ ਹੀ ਪਾਉਣਾ, ਇਸ ਤੋਂ ਬਾਅਦ ਇਸ ਦੇ ਵਿੱਚ ਦਾਣੇਦਾਰ ਖੰਡ ਨਾ ਪਾਉਣਾ। ਤੇ ਲਓ ਜੀ, ਸਾਡੀ ਖੰਡ ਜਿੰਨੀ ਕੁ ਖੁਰੀ ਠੀਕ ਹੈ। ਤੇ ਇਸ ਤੋਂ ਬਾਅਦ ਅਸੀਂ ਇਸ ਵਿੱਚ ਖੁਰਚਣਾ ਫੇਰਦੇ ਹੋਏ ਇਸ ਨੂੰ ਥੋੜ੍ਹਾ ਥੋੜ੍ਹਾ ਇਸ ਦਾ ਕਲਰ ਥੋੜ੍ਹਾ ਜਿਹਾ ਹੋਰ ਚੇਂਜ ਕਰਾਂਗੇ ਤੇ ਨਾਲ ਨਾਲ ਸਾਡੀ ਜਿਹੜੀ ਖੰਡ ਹੈ ਉਹ ਵੀ ਖੁਰ ਜਾਵੇਗੀ। ਲਓ ਜੀ, ਸਾਡੇ ਆਟੇ ਮੈਦੇ ਦਾ ਕਲਰ ਬਹੁਤ ਸੋਹਣਾ ਲੱਗ ਰਿਹਾ ਹੈ, ਕਲਰ ਇਸ ਦਾ ਪੂਰਾ ਚੇਂਜ ਹੋ ਗਿਆ ਹੈ। ਹੁਣ ਅਸੀਂ ਬਣਾਵਾਂਗੇ ਜੀ ਮਲਾਈ। ਮਲਾਈ ਬਣਾਉਣ ਦੇ ਲਈ ਇੱਕ ਕੜਾਹੀ ਦੇ ਵਿੱਚ ਅਸੀਂ ਪਾ ਲਿਆ ਜੀ ਦੁੱਧ। ਜੇਕਰ ਤੁਹਾਡੇ ਕੋਲ ਖੋਆ ਹੈ ਕੱਢਿਆ ਹੋਇਆ ਤਾਂ ਤੁਸੀਂ ਇਸ ਦੁੱਧ ਦੇ ਵਿੱਚ ਖੋਆ ਮਿਕਸ ਕਰਨਾ। ਜੇਕਰ ਤੁਸੀਂ ਖੋਆ ਕੱਢ ਕੇ ਨਹੀਂ ਰੱਖਿਆ ਹੋਇਆ ਤਾਂ ਤੁਸੀਂ ਦੁੱਧ ਇਸ ਵਿੱਚ ਜ਼ਿਆਦਾ ਲੈਣਾ ਹੈ ਤੇ ਉਸ ਦੁੱਧ ਤੋਂ ਅਸੀਂ ਖੋਆ ਬਣਾਉਣਾ ਹੈ। ਖੋਆ ਅਸੀਂ ਬਹੁਤਾ ਸਖਤ ਨਹੀਂ ਬਣਾਉਣਾ। ਤੁਸੀਂ ਵੇਖਦੇ ਜਾਓ ਕਿ ਹਲਵੇ ਦੇ ਵਿੱਚ ਪਾਉਣ ਲਈ ਕਿੱਦਾਂ ਦਾ ਖੋਆ ਸਾਨੂੰ ਚਾਹੀਦਾ ਹੈ। ਇਸ ਦੇ ਵਿੱਚ ਵੀ ਅਸੀਂ ਤੇਜ਼ੀ ਦੇ ਨਾਲ ਖੁਰਚਣਾ ਮਾਰਦੇ ਜਾਵਾਂਗੇ ਤੇ ਇਹ ਜਿਹੜਾ ਸਾਡਾ ਖੋਆ ਹੈ ਆਪਣੇ ਆਪ ਹੀ ਖੁਰ ਕੇ ਬਿਲਕੁਲ ਦੁੱਧ ਦੇ ਵਿੱਚ ਮਿਕਸ ਹੋ ਜਾਵੇਗਾ। ਤੇ ਵੇਖੋ, ਦੁੱਧ ਸਾਡਾ ਗਾੜਾ ਜਿਹਾ ਹੋ ਗਿਆ। ਬਸ ਇੰਨਾ ਕੁ ਦੁੱਧ ਅਸੀਂ ਗਾੜਾ ਕਰਨਾ ਹੈ, ਜਿਵੇਂ ਇਸ ਦੀ ਇੱਕ ਰਬੜੀ ਜਿਹੀ ਬਣਾ ਲੈਣੀ ਹੈ, ਜਿਸ ਤਰ੍ਹਾਂ ਕਿ ਰਬੜੀ ਬਹੁਤੀ ਨਾ ਤਾਂ ਪਤਲੀ ਹੁੰਦੀ ਹੈ ਤੇ ਨਾ ਹੀ ਕੋਈ ਬਹੁਤ ਹੀ ਜ਼ਿਆਦਾ ਗਾੜੀ ਹੁੰਦੀ ਹੈ ਰਬੜੀ। ਰਬੜੀ ਜਿਹੀ ਬਣਾ ਲੈਣੀ ਹੈ ਅਸੀਂ। ਵੇਖੋ, ਅਸੀਂ ਇਸ ਨੂੰ ਥੋੜ੍ਹਾ ਜਿਹਾ ਹੋਰ ਸਖਤ ਕਰ ਲੈਣਾ ਤੇ ਫਿਰ ਅਸੀਂ ਇਸ ਦੇ ਵਿੱਚ ਜੋ ਅਸੀਂ ਆਟਾ ਖੰਡ ਪਾ ਕੇ ਤਿਆਰ ਕੀਤਾ ਸੀ, ਭੁੰਨਿਆ ਸੀ ਆਟਾ, ਉਸ ਨੂੰ ਇਸ ਦੇ ਵਿੱਚ ਮਿਕਸ ਕਰ ਦੇਣਾ। ਇੱਥੇ ਵੀ ਅਸੀਂ ਇੱਕ ਗਲਤੀ ਕੀਤੀ ਜੀ, ਅਸੀਂ ਖੋਏ ਦੇ ਵਿੱਚ ਅਲੱਗ ਤੋਂ ਖੰਡ ਨਹੀਂ ਪਾਈ। ਇਹ ਵੀ ਗਲਤੀ ਹੈ ਕਿਉਂਕਿ ਖੋਆ ਬਹੁਤ ਜ਼ਿਆਦਾ ਫਿੱਕਾ ਹੋਵੇਗਾ ਤੇ ਜਿੰਨਾ ਕੁ ਮਿੱਠਾ ਅਸੀਂ ਆਟੇ ਮੈਦੇ ਦੇ ਵਿੱਚ ਪਾਇਆ ਹੋਇਆ ਪਾਇਆ ਹੈ ਉਹ ਆਟੇ ਮੈਦੇ ਦੇ ਲਈ ਤਾਂ ਇਨਫ ਹੈ, ਬਟ ਉਹ ਸਾਡੇ ਖੋਏ ਦੇ ਵਿੱਚ ਘੱਟ ਜਾਵੇਗਾ ਅਤੇ ਸਾਨੂੰ ਖੋਏ ਦੇ ਵਿੱਚ ਵੀ ਮਿੱਠਾ ਜ਼ਰੂਰ ਪਾਉਣਾ ਚਾਹੀਦਾ ਹੈ। ਇਹ ਵੀ ਅਸੀਂ ਗਲਤੀ ਕਰ ਲਈ। ਜੋ ਜੋ ਅਸੀਂ ਗਲਤੀਆਂ ਕਰ ਰਹੇ ਹਾਂ ਉਹ ਵੀ ਤੁਹਾਨੂੰ ਦੱਸ ਰਹੇ ਹਾਂ ਕਿ ਤਾਂ ਜੋ ਤੁਸੀਂ ਹਲਵਾ ਬਣਾਉਂਦੇ ਸਮੇਂ ਗਲਤੀ ਨਾ ਕਰੋ। ਵੇਖੋ ਜੀ, ਸਾਡਾ ਜਿਹੜਾ ਹਲਵਾ ਬਿਲਕੁਲ ਆਮ ਹਲਵੇ ਦੀ ਤਰ੍ਹਾਂ ਬਣ ਗਿਆ। ਇਸ ਦੇ ਵਿੱਚ ਅਸੀਂ ਪਾਣੀ ਵਗੈਰਾ ਦਾ ਬਿਲਕੁਲ ਯੂਜ਼ ਨਹੀਂ ਕੀਤਾ, ਜਿਸ ਤਰ੍ਹਾਂ ਤੁਸੀਂ ਵੇਖਿਆ ਹੈ, ਅਤੇ ਬਹੁਤ ਸੋਹਣਾ ਰੰਗ ਇਸ ਦਾ ਲੱਗ ਰਿਹਾ ਹੈ। ਜਿਸ ਤਰ੍ਹਾਂ ਕਿ ਸਰਦੀਆਂ ਦੇ ਵਿੱਚ ਆਪਣੇ ਹੱਡਾਂ ਗੋਡਿਆਂ ਦੇ ਵਿੱਚ ਜ਼ਿਆਦਾ ਦਰਦ ਰਹਿਣ ਲੱਗ ਜਾਂਦਾ ਹੈ, ਉਹ ਸਾਡੇ ਕੈਲਸ਼ੀਅਮ ਦੀ ਕਮੀ ਦੇ ਕਾਰਨ ਹੋ ਜਾਂਦਾ ਹੈ। ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਅਸੀਂ ਇਸ ਦੇ ਵਿੱਚ ਪਾਏ ਨੇ ਜੀ ਤਿਲ। ਉਂਝ ਇਸ ਦੇ ਵਿੱਚ ਖੋਪਾ, ਦਾਖਾਂ, ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਬਟ ਅਸੀਂ ਇਸ ਦੇ ਵਿੱਚ ਤਿਲ ਅਤੇ ਚਿੱਟੇ ਮਗਜ਼ ਹੀ ਪਾਏ ਨੇ। ਸਰਦੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੈ ਇਹ ਹਲਵਾ, ਸਾਨੂੰ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਇਹ। ਜਿੰਨਾ ਜ਼ਿਆਦਾ ਇਹ ਖਾਣ ਦੇ ਵਿੱਚ ਟੇਸਟੀ ਹੋਵੇਗਾ, ਉਸ ਤੋਂ ਕਿਤੇ ਜ਼ਿਆਦਾ ਇਹ ਸਾਡੇ ਲਈ ਹੈਲਦੀ ਵੀ ਹੋਵੇਗਾ। ਜੇਕਰ ਤੁਸੀਂ ਇਹ ਹਲਵਾ ਬਣਾਉਣਾ ਸਿੱਖ ਗਏ ਹੋ ਤਾਂ ਇਸ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰ ਟਰਾਈ ਜ਼ਰੂਰ ਕਰਕੇ ਵੇਖਿਓ। ਅਤੇ ਹੁਣ ਅਸੀਂ ਇਸ ਨੂੰ ਨੀਚੇ ਉਤਾਰ ਲਿਆ ਜੀ। ਦੇਖੋ ਸਾਡਾ ਹਲਵਾ ਕਿੰਨਾ ਜ਼ਿਆਦਾ ਵਧੀਆ ਅਤੇ ਇਸ ਦਾ ਕਲਰ ਕਿੰਨਾ ਸੋਹਣਾ ਅਤੇ ਬਹੁਤ ਸੋਹਣੀ ਇਸ ਦੇ ਵਿੱਚ ਖੁਸ਼ਬੂ ਆ ਰਹੀ ਹੈ। ਅਤੇ ਜੋ ਅਸੀਂ ਖੰਡ ਇਸ ਦੇ ਵਿੱਚ ਪਾਉਣੀ ਭੁੱਲ ਗਏ ਸੀ, ਮੈਂ ਤੁਹਾਨੂੰ ਦੱਸਿਆ, ਅਤੇ ਸਾਡੇ ਹਲਵੇ ਹਲਵੇ ਜਿਹੜਾ ਥੋੜ੍ਹਾ ਜਿਹਾ ਫਿੱਕਾ ਰਹਿ ਗਿਆ, ਇਸ ਲਈ ਅਸੀਂ ਇਸ ਦੇ ਵਿੱਚ ਥੋੜ੍ਹੀ ਜਿਹੀ ਬੂਰਾ ਖੰਡ ਜ਼ਰੂਰ ਪਾਵਾਂਗੇ, ਕਿਉਂਕਿ ਹੁਣ ਡਲੀਆਂ ਵਾਲੀ ਖੰਡ ਤਾਂ ਇਸ ਦੇ ਵਿੱਚ ਖੁਰਨੀ ਨਹੀਂ, ਇਸ ਦੇ ਲਈ ਅਸੀਂ ਇਸ ਦੇ ਵਿੱਚ ਟੇਸਟ ਦੇ ਅਕੋਰਡਿੰਗ ਬੂਰਾ ਖੰਡ ਪਾ ਦਿੱਤੀ ਹੈ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਲਵੇ ਦੇ ਵਿੱਚ ਮਿਕਸ ਕਰ ਦੇਵਾਂਗੇ। ਲਓ ਜੀ, ਤਿਆਰ ਹੈ ਸਾਡਾ ਗਰਮਾ ਗਰਮ ਖੋਏ ਖੋਏ ਤੋਂ ਬਣਿਆ ਹਲਵਾ, ਜਿਸ ਦੇ ਵਿੱਚ ਅਸੀਂ ਇੱਕ ਬੂੰਦ ਵੀ ਪਾਣੀ ਦਾ ਇਸਤੇਮਾਲ ਨਹੀਂ ਕੀਤਾ। ਇਸ ਹਲਵੇ ਨੂੰ ਆਪਣੇ ਘਰ ਦੇ ਵਿੱਚ ਬਣਾ ਕੇ ਜ਼ਰੂਰ ਵੇਖਿਓ ਅਤੇ ਸਾਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਹਲਵਾ ਕਿੱਦਾਂ ਦਾ ਬਣਿਆ। ਜੇਕਰ ਰੈਸਿਪੀ ਚੰਗੀ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you. Video ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਧੰਨਵਾਦ।